Welcome to my channel. ਅੱਜ ਅਸੀਂ ਸੇਵੀਆਂ ਬਣਾ ਰਹੇ ਹਾਂ, ਉਹ ਵੀ ਜਿਹੜੀਆਂ ਘਰ ਵਿੱਚ ਜਿਹੜੀਆਂ ਸੇਵੀਆਂ ਬਣਾਈ ਦੀਆਂ ਆ, ਘਰ ਵਿੱਚ ਮਤਲਬ ਉਹਨਾਂ ਨੂੰ ਵੱਟ ਕੇ ਤਿਆਰ ਕਰੀਦਾ ਆ, ਉਹ ਵਾਲੀਆਂ ਸੇਵੀਆਂ ਅਸੀਂ ਅੱਜ ਤਿਆਰ ਕਰਾਂਗੇ। ਪੁਰਾਣੇ ਸਮੇਂ ਦੇ ਵਿੱਚ ਇਹਨੂੰ ਐਜ਼ ਏ ਸਵੀਟ ਡਿਸ਼ ਜਿਹੜਾ ਆ ਬਣਾਇਆ ਜਾਂਦਾ ਸੀ, ਜਦੋਂ ਵੀ ਘਰ ਦੇ ਵਿੱਚ ਕੋਈ ਮਹਿਮਾਨ ਆਉਂਦਾ ਸੀ। ਤੇ ਹੁਣ ਇਹਦਾ ਜਿਹੜਾ ਆ ਰਿਵਾਜ ਜਿਹੜਾ ਘਟ ਗਿਆ, ਲੋਕ ਘੱਟ ਪਸੰਦ ਕਰਦੇ ਆ। ਇਹਦੀ ਜਗ੍ਹਾ ਵਰਮੀਸੈਲੀ ਜਿਹੜੀਆਂ ਹੈਗੀਆਂ ਸੇਵੀਆਂ ਉਹਨਾਂ ਨੇ ਲੈ ਲਈ ਆ। ਪਰ ਅਸੀਂ ਫਿਰ ਵੀ ਆਪਣੇ ਕਲਚਰ ਨੂੰ ਜਿੰਦਾ ਰੱਖਦੇ ਹੋਏ ਇਹ ਜਿਹੜੀਆਂ ਸੇਵੀਆਂ ਆ ਘਰ ਵਿੱਚ ਇਹਨਾਂ ਨੂੰ ਵੱਟ ਕੇ ਤੇ ਅੱਜ ਅਸੀਂ ਖਾਣ ਵਾਸਤੇ ਤਿਆਰ ਕਰ ਰਹੇ ਹਾਂ। ਆਓ ਦੇਖੀਏ ਫਿਰ ਅਸੀਂ ਕਿਵੇਂ ਤਿਆਰ ਕਰਦੇ ਹਾਂ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ, ਪਰ ਬਹੁਤ ਸਾਰੇ ਲੋਕ ਜਿਹੜੇ ਆ ਇਹਨਾਂ ਨੂੰ ਨਹੀਂ ਖਾਂਦੇ, ਨਹੀਂ ਬਣਾਉਂਦੇ। ਸੋ ਅੱਜ ਦੇਖਦੇ ਹਾਂ, ਕੁਝ ਹੋਰ ਖਾਣ ਨੂੰ ਸਾਡਾ ਵੀ ਮਨ ਨਹੀਂ ਸੀਗਾ। ਹਾਂਜੀ, ਅੱਜ ਸੈਚਰਡੇ ਸੀ, ਵੀਕਐਂਡ ਤੇ ਮੈਂ ਸੋਚਿਆ ਕੋਈ ਅਸੀਂ ਟ੍ਰੈਡੀਸ਼ਨਲ ਜਿਹੜੀ ਸਵੀਟ ਡਿਸ਼ ਆ ਉਹ ਅਸੀਂ ਬਣਾ ਲੈਂਦੇ ਹਾਂ ਅੱਜ, ਨਾਲੇ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਤੇ ਆਓ ਦੇਖੀਏ। ਸੇਵੀਆਂ ਲਈਆਂ ਮੈਂ ਇੱਕ ਕੌਲੀ ਜਿਹੜੀ ਸੇਵੀਆਂ ਲੈ ਲਈਆਂ। ਮੈਂ ਚੀਨੀ ਥੋੜੀ ਲਈ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਵੱਧ ਘੱਟ ਕਰ ਸਕਦੇ ਆ। ਪਾਈਆ ਦੁੱਧ ਲਿਆ ਹੈ ਮੈਂ। ਇਹ ਦੁੱਧ ਤੁਸੀਂ ਕੱਚਾ ਦੁੱਧ ਵੀ ਲੈ ਸਕਦੇ ਆ ਤੇ ਬੋਇਲ ਕੀਤਾ ਦੁੱਧ ਵੀ ਲੈ ਸਕਦੇ ਆ। ਮੈਂ ਬੋਇਲ ਕੀਤਾ ਲੈ ਲਿਆ, ਮਲਾਈ ਜਿਹੜੀ ਆ ਹਟਾ ਦਿੱਤੀ ਸੀ। ਚਲੋ ਅਸੀਂ ਦੇਖਦੇ ਆ ਅੱਗੋਂ ਕਿਹੜਾ ਸਟੈਪ ਆਪਣਾ ਜਿਹੜਾ ਪਹਿਲਾਂ ਹੋਏਗਾ। ਸਭ ਤੋਂ ਪਹਿਲਾਂ ਜਿਹੜੀਆਂ ਸੇਵੀਆਂ ਆ ਉਹਨੂੰ ਅਸੀਂ ਡਰਾਈ ਰੋਸਟ ਕਰਨਾ ਆ। ਦੇਖੋ, ਅਸੀਂ ਇੱਕ ਪੈਨ ਲੈ ਲਿਆ ਆ, ਸੇਵੀਆਂ ਨੂੰ ਅਸੀਂ ਡਰਾਈ ਰੋਸਟ ਕਰ ਲਾਂਗੇ। ਇਸ ਤਰ੍ਹਾਂ ਹਿਲਾਉਂਦੇ ਹੋਏ ਅਸੀਂ ਜਿਹੜੀਆਂ ਸੇਵੀਆਂ ਰੋਸਟ ਕਰ ਲਾਂਗੇ। ਜਿਹੜੀ ਅੱਗ ਹੈ ਅਸੀਂ ਮੀਡੀਅਮ ਰੱਖਣੀ ਆ ਤੇ ਸੇਵੀਆਂ ਨੂੰ ਇਸ ਤਰ੍ਹਾਂ ਹਿਲਾਉਂਦੇ ਜਾਣਾ। ਹਾਂਜੀ, ਦੇਖੋ ਇਸ ਤਰ੍ਹਾਂ ਇਹ ਬਰਾਊਨ ਹੋਣੀਆਂ ਸ਼ੁਰੂ ਹੋ ਗਈਆਂ ਆ। ਥੋੜਾ ਜਿਹਾ ਇਹਨਾਂ ਨੂੰ ਅਸੀਂ ਹੋਰ ਬਰਾਊਨ ਕਰਾਂਗੇ ਤਾਂ ਕਿ ਸਾਰੀਆਂ ਜਿਹੜੀਆਂ ਆ ਅੱਛੀ ਤਰ੍ਹਾਂ ਭੁੱਜ ਸਕਣ। ਫਿਰ ਇਹਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ ਆ। ਹਾਂਜੀ, ਦੇਖੋ ਰੋਸਟ ਹੋ ਚੁੱਕੀਆਂ ਆ, ਅਸੀਂ ਨੀਚੇ ਉਤਾਰ ਲਿਆ ਆ। ਜੀ, ਇੱਧਰ ਅਸੀਂ ਇੱਕ ਕੜਛੀ ਘਿਓ ਲੈ ਲਈ ਆ। ਤੁਸੀਂ ਕੋਈ ਵੀ ਘਿਓ ਲੈ ਸਕਦੇ ਜਿਹੜਾ ਤੁਸੀਂ ਪਸੰਦ ਕਰੋ, ਆਇਲ ਲੈ ਸਕਦੇ ਆ, ਕੁਝ ਵੀ ਲੈ ਸਕਦੇ ਆ। ਦੇਖੋ, ਇੱਕ ਕੜਛੀ ਮੈਂ ਲੈ ਲਈ ਆ। ਹਾਂਜੀ, ਦੇਖੋ ਘਿਓ ਮੈਲਟ ਹੋ ਚੁੱਕਾ। ਹੁਣ ਅਸੀਂ ਜਿਹੜੀਆਂ ਸੇਵੀਆਂ ਸੀਗੀਆਂ ਡਰਾਈ ਰੋਸਟ ਕੀਤੀਆਂ ਸੀ ਉਹ ਪਾ ਲਈਆਂ। ਪਾ ਕੇ ਇਹਨਾਂ ਨੂੰ ਅੱਛੀ ਤਰ੍ਹਾਂ ਇੱਕ ਵਾਰੀ ਇਸ ਤਰ੍ਹਾਂ ਘਿਓ ਦੇ ਵਿੱਚ ਇਸ ਤਰ੍ਹਾਂ ਦੋ ਤਿੰਨ ਮਿੰਟ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਤੁਸੀਂ ਸੇਵੀਆਂ ਜਿਹੜੀਆਂ ਪਾਣੀ 'ਚ ਵੀ ਬਣਾ ਸਕਦੇ ਆ, ਮੈਂ ਇਹਨਾਂ ਨੂੰ ਦੁੱਧ 'ਚ ਬਣਾਉਂਗੀ ਤੇ ਦੇਖਦੇ ਆ ਆਪਾਂ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਦੁੱਧ ਪਾ ਦਾਂਗੇ।
ਹਾਂਜੀ, ਅਸੀਂ ਇਹਨੂੰ ਦੁੱਧ ਦੇ ਵਿੱਚ ਹੀ ਅੱਛੀ ਤਰ੍ਹਾਂ ਪਕਾਵਾਂਗੇ। ਜਿੰਨੀ ਦੇਰ ਤੱਕ ਇਹ ਜਿਹੜੀਆਂ ਸੇਵੀਆਂ ਸੌਫਟ ਨਹੀਂ ਹੋ ਜਾਂਦੀਆਂ, ਉਨੀ ਦੇਰ ਤੱਕ ਅਸੀਂ ਇਹਨੂੰ ਤੇਜ਼ ਅੱਗ ਕਰਕੇ ਚੁੱਲ੍ਹੇ ਤੇ ਅਸੀਂ ਇਹਨੂੰ ਬਣਾ ਲਾਂਗੇ। ਫਿਰ ਅਸੀਂ ਇਹਦੇ ਵਿੱਚ ਖੰਡ ਮਿਕਸ ਕਰਾਂਗੇ। ਹਾਂਜੀ, ਦੇਖੋ ਇਸ ਤਰ੍ਹਾਂ ਦੇਖੋ ਰਿੱਝਣਾ ਸ਼ੁਰੂ ਹੋ ਗਿਆ ਦੁੱਧ ਤੇ ਵਿੱਚ ਇਹਦੀਆਂ ਸੇਵੀਆਂ ਜਿਹੜੀਆਂ ਆ ਸੌਫਟ ਹੋ ਜਾਣੀਆਂ ਆ ਦੁੱਧ ਦੇ ਵਿੱਚ। ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਅੱਗ ਤੇਜ਼ ਕਰਕੇ ਤੁਸੀਂ ਇਸ ਤਰ੍ਹਾਂ ਸੇਵੀਆਂ ਨੂੰ ਜਿਹੜਾ ਆ ਪਕਾ ਲੈਣਾ ਆ। ਹਾਂਜੀ, ਇਹ ਜਿਹੜੀਆਂ ਸੇਵੀਆਂ ਆ ਬਹੁਤ ਜ਼ਿਆਦੀਆਂ ਤਾਕਤਵਰ ਹੁੰਦੀਆਂ ਆ, ਕਿਉਂਕਿ ਜਿਹੜੇ ਨੂਡਲਸ ਵਗੈਰਾ ਅੱਜ ਕੱਲ੍ਹ ਬੱਚੇ ਖਾਂਦੇ ਆ ਜਾਂ ਹੋਰ ਚੀਜ਼ਾਂ ਜਿਹੜੀਆਂ ਆ ਉਹ ਖਾਂਦੇ ਆ, ਉਹਦੇ ਨਾਲੋਂ ਤਾਂ ਇਹ ਬਹੁਤ ਜ਼ਿਆਦਾ ਸਵੀਟ ਡਿਸ਼ ਜਿਹੜੀ ਵਧੀਆ ਮੰਨੀ ਜਾਂਦੀ ਹੈ। ਨੂਡਲਸ ਵਗੈਰਾ ਸਾਰਾ ਮੈਦੇ ਤੋਂ ਤਿਆਰ ਹੁੰਦਾ, ਮੈਦਾ ਤਾਂ ਬਿਲਕੁਲ ਵੀ ਸਾਡੀ ਸਿਹਤ ਲਈ ਸਹੀ ਨਹੀਂ ਹੁੰਦਾ। ਚਲੋ ਕਿਤੇ ਕਿਤੇ ਆਪਾਂ ਨੂੰ ਖਾਣਾ ਵੀ ਚਾਹੀਦਾ ਆ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੀਆਂ ਘਰ ਦੀਆਂ ਬਣੀਆਂ ਚੀਜ਼ਾਂ, ਆਟੇ ਤੋਂ ਬਣੀਆਂ ਚੀਜ਼ਾਂ ਜਿਹੜੀਆਂ ਅਸੀਂ ਖਾਈਏ। ਸੋ ਇਹ ਬਹੁਤ ਜ਼ਿਆਦਾ ਹੈਲਦੀ ਹੁੰਦੀਆਂ ਆ, ਬੱਚਿਆਂ ਨੂੰ ਖਵਾਉਣੀਆਂ ਚਾਹੀਦੀਆਂ ਆ। ਹਾਂਜੀ, ਦੇਖੋ ਬਣਨ ਵਾਲੀਆਂ ਸੇਵੀਆਂ। ਜਦੋਂ ਇੰਨੀਆਂ ਕੁ ਆਧੀਆਂ ਪੱਕ ਜਾਣ ਤੇ ਤੁਸੀਂ ਇਹਦੇ ਵਿੱਚ ਚੀਨੀ ਪਾ ਦੇਣੀ ਆ। ਚੀਨੀ ਪਾ ਕੇ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਤਾਂ ਕਿ ਚੀਨੀ ਜਿਹੜੀ ਆ ਸਾਰੀ ਪਾਸੇ ਮਿਕਸ ਹੋ ਸਕੇ। ਦੇਖੋ ਫੁੱਲ ਗਈਆਂ ਸੇਮੀਆਂ ਤੇ ਬਸ ਦੋ ਤੋਂ ਤਿੰਨ ਮਿੰਟ ਹੋਰ ਰੱਖਾਂਗੇ, ਬਿਲਕੁਲ ਬਣ ਕੇ ਤਿਆਰ ਹੋ ਜਾਣਗੀਆਂ। ਨਾਲ ਦੀ ਨਾਲ ਸਾਡੀ ਜਿਹੜੀ ਚੀਨੀ ਘੁਲ ਜਾਏਗੀ। ਹਾਂਜੀ, ਦੇਖੋ ਸੇਮੀਆਂ ਜਿਹੜੀਆਂ ਫੁੱਲ ਚੁੱਕੀਆਂ ਔਰ ਪੱਕ ਕੇ ਤਿਆਰ ਆ। ਹੁਣ ਅਸੀਂ ਸਰਵ ਕਰਦੇ ਹਾਂ। ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਹਾਂ। ਬਹੁਤ ਟੇਸਟੀ ਬਣੀ ਆ ਔਰ ਹੈਲਦੀ ਵੀ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਇਹ ਸਪੈਸ਼ਲ ਟ੍ਰੈਡੀਸ਼ਨਲ ਸਵੀਟ ਡਿਸ਼ ਬਣਾ ਕੇ ਖਾਓ, ਹੈਲਦੀ ਰਹੋ। Thank you.